Social media influencer Bhabi Kamal Kaur, ਜਿਸ ਦੇ ਕਤਲ ਤੋਂ ਬਾਅਦ ਹੁਣ ਵੱਡੇ ਸਵਾਲ ਨੇ ਤੇ amritpal singh Mehron ਤੇ ਉਸਦੇ ਸਾਥੀ ਜੋ ਕਿ ਇਸ ਵੇਲੇ ਸੁਰਖੀਆਂ ਦੇ ਵਿੱਚ ਨੇ। ਤਾਂ ਦੱਸ ਦਈਏ ਕਿ ਇਸੇ ਮਾਮਲੇ ਦੇ ਵਿੱਚ ਜਿੱਥੇ amritpal singh Mehron ਦੇ ਦੋ ਸਾਥੀ ਤਾਂ ਗ੍ਰਿਫਤਾਰ ਹੋ ਚੁੱਕੇ ਨੇ ਤੇ amritpal Mehron ਇਸ ਵੇਲੇ ਵਿਦੇਸ਼ ਫਰਾਰ ਹੋ ਚੁੱਕਿਆ ਹੈ। ਤਾਂ ਕਮਲ ਕੌਰ ਕ.ਤ.ਲ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਬਠਿੰਡਾ ਪੁਲਿਸ ਦੇ ਵੱਲੋਂ social media influencer Kanchan Kumari ਉਰਫ kamal kaur bhabhi, ਜਿਸ ਦੇ ਕਤਲ ਮਾਮਲੇ ਦੇ ਵਿੱਚ ਅਹਿਮ ਖੁਲਾਸੇ ਕੀਤੇ ਨੇ। ਤੇ ssp amneet kondal ਦਾ ਇਹ ਕਹਿਣਾ ਹੈ ਕਿ ਮੁੱਖ ਸਾਜ਼ਿਸ਼ਕਰਤਾ amritpal singh Mehron ਹੈ ਤੇ ਜੋ ਕਿ ਨਿਹੰਗ ਸਿੰਘ ਹੈ ਤੇ ਕਤਲ ਵੇਲੇ ਮੌਕੇ ਤੇ ਵੀ ਮੌਜੂਦ ਸੀ ਤੇ ਉਸਨੇ ਹੀ ਕੰਚਨ ਦਾ ਗਲਾ ਘੋਟਿਆ। ਇਸੇ ਦਰਮਿਆਨ ਦੱਸਿਆ ਗਿਆ ਕਿ ਕਮਰ ਕੱਸੇ ਦੇ ਨਾਲ ਉਸ ਦਾ ਗਲਾ ਘੋਟਿਆ ਜਾਂਦਾ ਹੈ, ਜਿਸ ਤੋਂ ਬਾਅਦ ਅੰਮ੍ਰਿਤਸਰ ਏਅਰਪੋਰਟ ਤੋਂ ਫਲਾਈਟ ਲੈ ਕੇ ਉਹ ਯੂਏਈ ਭੱਜ ਗਿਆ ਤੇ ਉਸ ਦੇ ਖਿਲਾਫ ਲੁੱਕਆਊਟ ਨੋਟਿਸ ਜਾਰੀ ਹੋ ਚੁੱਕਿਆ ਤੇ ਉਧਰ ਉਸ ਨੂੰ ਡਿਪੋਰਟ ਕਰਵਾਉਣ ਦੇ ਲਈ ਹੁਣ ਯੂਏਈ ਪੁਲਿਸ ਅਧਿਕਾਰੀਆਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ। ਤੇ ਦੱਸ ਦਈਏ ਕਿ ਕਤਲ ਦੀ ਸਾਜ਼ਿਸ਼ ਤਿੰਨ ਮਹੀਨੇ ਪਹਿਲਾਂ ਅੰਮ੍ਰਿਤਪਾਲ ਤੇ ਉਸਦੇ ਦੋ ਸੌ ਸਾਥੀਆਂ ਨੇ ਰਚੀ ਸੀ। ਉਹਨਾਂ ਨੇ ਕੰਚਨ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖੀ, ਲੁਧਿਆਣਾ ਦੇ ਹੋਟਲਾਂ ਦੇ ਵਿੱਚ ਵੀ ਠਹਿਰੇ ਨੇ ਤੇ ਆਉਣ ਜਾਣ ਦੀ ਜਾਣਕਾਰੀ ਇਕੱਠੀ ਕੀਤੀ ਹੈ। ਸੱਤ ਅਤੇ ਅੱਠ ਜੂਨ ਨੂੰ ਅੰਮ੍ਰਿਤਪਾਲ ਨੇ ਕੰਚਨ ਨੂੰ ਲੁਧਿਆਣਾ ਸਥਿਤ ਉਸਦੇ ਘਰ ਜਾ ਕੇ ਬਠਿੰਡਾ ਦੇ ਵਿੱਚ ਇੱਕ ਗੱਡੀ ਦੇ ਪ੍ਰਮੋਸ਼ਨ ਇਵੈਂਟ ਦੇ ਲਈ ਬੁਲਾਇਆ। ਨੌ ਜੂਨ ਨੂੰ ਉਸਦੇ ਸਾਥੀ jaspreet singh ਤੇ nimrat singh Scorpio ਗੱਡੀ ਦੇ ਵਿੱਚ ਕੰਚਨ ਦੀ ਹੁੰਡਾਈ ਏਓਨ ਗੱਡੀ ਦਾ ਪਿੱਛਾ ਕਰਦੇ ਹੋਏ ਬਠਿੰਡਾ ਪਹੁੰਚਦੇ ਨੇ ਤੇ ਰਸਤੇ ਦੇ ਵਿੱਚ ਗੱਡੀ ਦੀ ਮੁਰੰਮਤ ਦੇ ਬਹਾਨੇ ਇੱਕ ਵਰਕਸ਼ਾਪ ਤੇ ਰੁਕਣ ਤੋਂ ਬਾਅਦ ਕੰਚਨ ਨੂੰ ਗਲਾ ਘੋਟ ਕੇ ਮਾਰ ਦਿੱਤਾ ਜਾਂਦਾ ਹੈ। ਕਮਰ ਕੱਸੇ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਜਿਸ ਤੋਂ ਬਾਅਦ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਉਸ ਦੀ ਗੱਡੀ ਛੱਡ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਹ ਮ੍ਰਿਤਕ ਦੇਹ ਪਈ ਹੁੰਦੀ ਹੈ। ਤਾਂ ਪੁਲਿਸ ਨੇ ਜਸਪ੍ਰੀਤ ਤੇ ਨਿਮਰਤਜੀਤ ਨੂੰ ਤਾਂ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਦੌਰਾਨ ਉਹਨਾਂ ਨੇ ਅੰਮ੍ਰਿਤਪਾਲ ਦੀ ਇਸ ਸਾਰੀ ਸਾਜ਼ਿਸ਼ ਦੀ ਪੁਸ਼ਟੀ ਕੀਤੀ ਹੈ। ਦੋ ਹੋਰ ਵਿਅਕਤੀ ਰਣਜੀਤ ਸਿੰਘ ਤੇ ਇੱਕ ਹੋਰ ਅਣਪਛਾਤਾ ਵੀ ਨਾਮਜ਼ਦ ਹੋਇਆ ਹੈ। ਉਹਨਾਂ ਦੇ ਖਿਲਾਫ ਵੀ ਲੁੱਕਆਊਟ ਨੋਟਿਸ ਜਾਰੀ ਹੋ ਚੁੱਕੇ ਨੇ। ਹਾਲਾਂਕਿ ਬਲਾਤਕਾਰ ਦੀ ਸੰਭਾਵਨਾ ਤੇ ਐਸਐਸਪੀ ਦਾ ਕਹਿਣਾ ਕਿ ਪੋਸਟਮਾਰਟਮ ਰਿਪੋਰਟ ਦੀ ਉਡੀਕ ਹੈ। ਤਾਂ ਕੰਚਨ ਦੇ ਕਤਲ ਨੂੰ ਨੈਤਿਕ ਪੁਲਿਸਿੰਗ ਦਾ ਨਤੀਜਾ ਦੱਸਿਆ ਜਾ ਰਿਹਾ ਹੈ, ਜਿੱਥੇ ਅੰਮ੍ਰਿਤਪਾਲ ਨੇ ਉਸ ਦੀਆਂ ਅਸ਼ਲੀਲ ਮ, ਜਿਹੜੀਆਂ ਪੋਸਟਾਂ ਨੇ ਸੋਸ਼ਲ ਮੀਡੀਆ ਤੇ ਦੇਖੀਆਂ, ਉਸ ਤੇ ਇਤਰਾਜ਼ ਜਤਾਇਆ ਸੀ ਤੇ ਕੰਚਨ ਨੂੰ ਚੇਤਾਵਨੀ ਵੀ ਦਿੱਤੀ ਸੀ। ਤੇ ਇਸੇ ਦਰਮਿਆਨ ਹੁਣ ਸੀਸੀਟੀਵੀ ਫੁਟੇਜ ਤੇ ਫੋਰੈਂਸਿਕ ਜਾਂਚ ਜਾਰੀ ਹੈ। ਸੋਸ਼ਲ ਮੀਡੀਆ ਇਨਫਲੂਐਂਸਰ ਭਾਬੀ ਕਮਲ ਕੌਰ, ਜਿਸ ਦੇ ਕਤਲ ਤੋਂ ਬਾਅਦ ਹੁਣ ਵੱਡੇ ਸਵਾਲ ਨੇ ਤੇ amritpal singh Mehron ਤੇ ਉਸਦੇ ਸਾਥੀ ਜੋ ਕਿ ਇਸ ਵੇਲੇ ਸੁਰਖੀਆਂ ਦੇ ਵਿੱਚ ਨੇ। ਤਾਂ ਦੱਸ ਦਈਏ ਕਿ ਇਸੇ ਮਾਮਲੇ ਦੇ ਵਿੱਚ ਜਿੱਥੇ amritpal singh Mehron ਦੇ ਦੋ ਸਾਥੀ ਤਾਂ ਗ੍ਰਿਫਤਾਰ ਹੋ ਚੁੱਕੇ ਨੇ ਤੇ amritpal Mehron ਇਸ ਵੇਲੇ ਵਿਦੇਸ਼ ਫਰਾਰ ਹੋ ਚੁੱਕੇ ਹੈ। ਤਾਂ ਕਮਲ ਕੌਰ ਕ.ਤ.ਲ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਬਠਿੰਡਾ ਪੁਲਿਸ ਦੇ ਵੱਲੋਂ social media influencer Kanchan Kumari ਉਰਫ kamal kaur bhabhi, ਜਿਸ ਦੇ ਕਤਲ ਮਾਮਲੇ ਦੇ ਵਿੱਚ ਅਹਿਮ ਖੁਲਾਸੇ ਕੀਤੇ ਨੇ। ਤੇ ssp amneet kondal ਦਾ ਇਹ ਕਹਿਣਾ ਹੈ ਕਿ ਮੁੱਖ ਸਾਜ਼ਿਸ਼ਕਰਤਾ amritpal singh Mehron ਹੈ ਤੇ ਜੋ ਕਿ ਨਿਹੰਗ ਸਿੰਘ ਹੈ ਤੇ ਕਤਲ ਵੇਲੇ ਮੌਕੇ ਤੇ ਵੀ ਮੌਜੂਦ ਸੀ ਤੇ ਉਸਨੇ ਹੀ ਕੰਚਨ ਦਾ ਗਲਾ ਘੋਟਿਆ। ਇਸੇ ਦਰਮਿਆਨ ਦੱਸਿਆ ਗਿਆ ਕਿ ਕਮਰ ਕੱਸੇ ਦੇ ਨਾਲ ਉਸ ਦਾ ਗਲਾ ਘੋਟਿਆ ਜਾਂਦਾ ਹੈ, ਜਿਸ ਤੋਂ ਬਾਅਦ ਅੰਮ੍ਰਿਤਸਰ ਏਅਰਪੋਰਟ ਤੋਂ ਫਲਾਈਟ ਲੈ ਕੇ ਉਹ ਯੂਏਈ ਭੱਜ ਗਿਆ ਤੇ ਉਸ ਦੇ ਖਿਲਾਫ ਲੁੱਕਆਊਟ ਨੋਟਿਸ ਜਾਰੀ ਹੋ ਚੁੱਕਿਆ ਹੈ ਤੇ ਉਧਰ ਉਸ ਨੂੰ ਡਿਪੋਰਟ ਕਰਵਾਉਣ ਦੇ ਲਈ ਹੁਣ ਯੂਏਈ ਪੁਲਿਸ ਅਧਿਕਾਰੀਆਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ। ਤੇ ਦੱਸ ਦਈਏ ਕਿ ਕਤਲ ਦੀ ਸਾਜ਼ਿਸ਼ ਤਿੰਨ ਮਹੀਨੇ ਪਹਿਲਾਂ ਅੰਮ੍ਰਿਤਪਾਲ ਤੇ ਉਸਦੇ ਦੋ ਸੌ ਸਾਥੀਆਂ ਨੇ ਰਚੀ ਸੀ। ਉਹਨਾਂ ਨੇ ਕੰਚਨ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖੀ, ਲੁਧਿਆਣਾ ਦੇ ਹੋਟਲਾਂ ਦੇ ਵਿੱਚ ਵੀ ਠਹਿਰੇ ਨੇ ਤੇ ਆਉਣ ਜਾਣ ਦੀ ਜਾਣਕਾਰੀ ਇਕੱਠੀ ਕੀਤੀ ਹੈ। ਸੱਤ ਤੇ ਅੱਠ ਜੂਨ ਨੂੰ ਅੰਮ੍ਰਿਤਪਾਲ ਨੇ ਕੰਚਨ ਨੂੰ ਲੁਧਿਆਣਾ ਸਥਿਤ ਉਸਦੇ ਘਰ ਜਾ ਕੇ ਬਠਿੰਡਾ ਦੇ ਵਿੱਚ ਇੱਕ ਗੱਡੀ ਦੇ ਪ੍ਰਮੋਸ਼ਨ ਇਵੈਂਟ ਦੇ ਲਈ ਬੁਲਾਇਆ। ਨੌ ਜੂਨ ਨੂੰ ਉਸਦੇ ਸਾਥੀ jaspreet singh ਤੇ nimrat singh Scorpio ਗੱਡੀ ਦੇ ਵਿੱਚ ਕੰਚਨ ਦੀ ਹੁੰਡਾਈ ਏਓਨ ਗੱਡੀ ਦਾ ਪਿੱਛਾ ਕਰਦੇ ਹੋਏ ਬਠਿੰਡਾ ਪਹੁੰਚਦੇ ਨੇ ਤੇ ਰਸਤੇ ਦੇ ਵਿੱਚ ਗੱਡੀ ਦੀ ਮੁਰੰਮਤ ਦੇ ਬਹਾਨੇ ਇੱਕ ਵਰਕਸ਼ਾਪ ਤੇ ਰੁਕਣ ਤੋਂ ਬਾਅਦ ਕੰਚਨ ਨੂੰ ਗਲਾ ਘੋਟ ਕੇ ਮਾਰ ਦਿੱਤਾ ਜਾਂਦਾ ਹੈ। ਕਮਰ ਕੱਸੇ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਜਿਸ ਤੋਂ ਬਾਅਦ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਉਸ ਦੀ ਗੱਡੀ ਛੱਡ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਹ ਮ੍ਰਿਤਕ ਦੇਹ ਪਈ ਹੁੰਦੀ ਹੈ। ਤਾਂ ਪੁਲਿਸ ਨੇ ਜਸਪ੍ਰੀਤ ਤੇ ਨਿਮਰਤਜੀਤ ਨੂੰ ਤਾਂ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਦੌਰਾਨ ਉਹਨਾਂ ਨੇ ਅੰਮ੍ਰਿਤਪਾਲ ਦੀ ਇਸ ਸਾਰੀ ਸਾਜ਼ਿਸ਼ ਦੀ ਪੁਸ਼ਟੀ ਕੀਤੀ ਹੈ। ਦੋ ਹੋਰ ਵਿਅਕਤੀ ਰਣਜੀਤ ਸਿੰਘ ਤੇ ਇੱਕ ਹੋਰ ਅਣਪਛਾਤਾ ਵੀ ਨਾਮਜ਼ਦ ਹੋਇਆ ਹੈ। ਉਹਨਾਂ ਦੇ ਖਿਲਾਫ ਵੀ ਲੁੱਕਆਊਟ ਨੋਟਿਸ ਜਾਰੀ ਹੋ ਚੁੱਕੇ ਨੇ। ਹਾਲਾਂਕਿ ਬਲਾਤਕਾਰ ਦੀ ਸੰਭਾਵਨਾ ਤੇ ਐਸਐਸਪੀ ਦਾ ਕਹਿਣਾ ਕਿ ਪੋਸਟਮਾਰਟਮ ਰਿਪੋਰਟ ਦੀ ਉਡੀਕ ਹੈ। ਤਾਂ ਕੰਚਨ ਦੇ ਕਤਲ ਨੂੰ ਨੈਤਿਕ ਪੁਲਿਸਿੰਗ ਦਾ ਨਤੀਜਾ ਦੱਸਿਆ ਜਾ ਰਿਹਾ ਹੈ, ਜਿੱਥੇ ਅੰਮ੍ਰਿਤਪਾਲ ਨੇ ਉਸ ਦੀਆਂ ਅਸ਼ਲੀਲ ਮ, ਜਿਹੜੀਆਂ ਪੋਸਟਾਂ ਨੇ ਸੋਸ਼ਲ ਮੀਡੀਆ ਤੇ ਦੇਖੀਆਂ, ਉਸ ਤੇ ਇਤਰਾਜ਼ ਜਤਾਇਆ ਸੀ ਤੇ ਕੰਚਨ ਨੂੰ ਚੇਤਾਵਨੀ ਵੀ ਦਿੱਤੀ ਸੀ। ਤੇ ਇਸੇ ਦਰਮਿਆਨ ਹੁਣ ਸੀਸੀਟੀਵੀ ਫੁਟੇਜ ਤੇ ਫੋਰੈਂਸਿਕ ਜਾਂਚ ਜਾਰੀ ਹੈ।